ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਕਰਮਜੀਤ ਨੰਬਰਦਾਰ। ਦੋਸਤੋ, ਅੱਜ ਦੇ ਜ਼ਮਾਨੇ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਹਰ ਇੱਕ ਬੱਚਾ ਫਾਸਟ ਫੂਡ ਵਰਗੀਆਂ ਚੀਜ਼ਾਂ ਨੂੰ ਪਸੰਦ ਕਰਦਾ ਅਤੇ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਇੱਕ ਬਹੁਤ ਹੀ ਪੁਰਾਣੇ ਜ਼ਮਾਨੇ ਦੇ ਵਿੱਚ ਜੋ ਘਰੇਲੂ ਚੀਜ਼ਾਂ ਬਣਾ ਕੇ ਪੁਰਾਣੀਆਂ ਬਜ਼ੁਰਗ ਔਰਤਾਂ, ਸਾਡੀ ਮਾਂ ਸਾਨੂੰ ਜਿਵੇਂ ਦਿੰਦੀ ਹੁੰਦੀ ਸੀ ਕਣਕ ਦੀਆਂ ਪਿੰਨੀਆਂ। ਅੱਜ ਸਾਨੂੰ ਅਸੀਂ ਕਣਕ ਦੀਆਂ ਪਿੰਨੀਆਂ ਬਾਰੇ ਦੇਖਾਂਗੇ ਵੀ ਆਪਾਂ ਕਿਵੇਂ ਬਣਦੀਆਂ ਨੇ। ਦੋਸਤੋ, ਆਜੋ ਬਣਾਉਣੇ ਹਾਂ ਆਪਾਂ ਕਣਕ ਦੀਆਂ ਪਿੰਨੀਆਂ। ਪਹਿਲਾਂ ਦੋਸਤੋ, ਆਹ ਕਣਕ ਲਈ ਹੈ, ਦੋ ਕਿੱਲੋ ਕਣਕ ਲਈ ਹੈ ਅਸੀਂ, ਹੈ ਨਾ। ਅੱਜ ਮੇਰੀ ਵਾਈਫ ਪਿੰਨੀਆਂ ਬਣਾ ਕੇ ਦੇਊਗੀ, ਮੇਰਾ ਬੇਟਾ ਪੜ੍ਹਦਾ ਮੋਹਾਲੀ ਅਤੇ ਉਹਦੇ ਵਾਸਤੇ ਭੇਜਣੀਆਂ ਨੇ ਕਣਕ ਦੀਆਂ ਪਿੰਨੀਆਂ, ਠੀਕ ਹੈ। ਅਤੇ ਅੱਜ ਜੋ ਅੱਜ ਕੱਲ੍ਹ ਬੱਚੇ ਕੁਰਕੁਰੇ, ਬਰਗਰ, ਲਟਰਮ ਪਟਰਮ ਬਹੁਤ ਕੁਛ ਖਾਂਦੇ ਨੇ, ਪਰ ਦੋਸਤੋ ਆਹ ਚੀਜ਼ਾਂ ਨੂੰ ਆਪਾਂ ਲੋਕ ਭੁੱਲ ਗਏ, ਹੈ ਨਾ। ਇਹ ਚੀਜ਼ਾਂ ਸਿਹਤ ਵਾਸਤੇ ਇੰਨੀਆਂ ਕੁ ਵਧੀਆ ਕਾਰਗਰ ਹੈਗੀਆਂ ਨੇ ਵੀ ਛੱਡ ਦਿਓ ਗੱਲਾਂ। ਜਿਵੇਂ ਇਹ ਕਣਕ ਦੀਆਂ ਪਿੰਨੀਆਂ ਨੇ ਨਾ, ਇਹ ਪੇਟ ਵਾਸਤੇ ਇੰਨੀਆਂ ਚੰਗੀਆਂ ਨੇ, ਬਹੁਤ ਵਧੀਆ, ਹੈ ਨਾ। ਇਹਦੇ ਵਿੱਚ ਗੁੜ ਪੈਂਦਾ, ਜੋ ਮਰਜ਼ੀ ਮਟੀਰੀਅਲ ਪਾ ਲਓ, ਗਰਮੀ ਦਾ ਮੌਸਮ ਹੈ, ਠੰਡੀਆਂ ਚੀਜ਼ਾਂ ਪਾ ਲਓ। ਜਿਵੇਂ ਹੁਣ ਅਸੀਂ ਇਹਦੇ ਵਿੱਚ ਸੌਂਫ ਪਾਵਾਂਗੇ ਨਾ, ਅਤੇ ਸਰਦੀ ਦੇ ਮੌਸਮ ਦੇ ਵਿੱਚ ਇਹਦੇ ਵਿੱਚ ਤੁਸੀਂ ਅਤੇ ਖੋਪਾ ਵਗੈਰਾ, ਦਾਖਾਂ ਵਗੈਰਾ, ਹੋਰ ਬਹੁਤ ਜੋ ਵੀ ਤੁਸੀਂ ਪਾਉਣਾ ਚੀਜ਼ਾਂ ਪਾ ਸਕਦੇ ਹੋ। ਪਹਿਲਾਂ ਇਹ ਦੋ ਕਿੱਲੋ ਕਣਕ ਲਈ ਹੈ, ਇਹਨੂੰ ਚੰਗੀ ਤਰ੍ਹਾਂ ਧੋ ਸਾਫ਼ ਕੀਤਾ। ਪਹਿਲਾਂ ਇਹਦੇ ਵਿੱਚੋਂ ਰੋੜ ਮਿੱਟੀ ਚੁੱਕ ਕੇ ਇਹਨੂੰ ਧੋਤਾ, ਧੋ ਕੇ ਇਹ ਕਣਕ ਨੂੰ ਸੁਕਾ ਲਿਆ। ਸੁਕਾਉਣ ਤੋਂ ਬਾਅਦ ਕੀ ਕੀਤਾ, ਇਹ ਕਣਕ ਨੂੰ ਅਸੀਂ ਰੋਸਟ ਕਰ ਰਹੇ ਹਾਂ, ਹੁਣ ਭੁੰਨ ਰਹੇ ਹਾਂ। ਤੁਹਾਨੂੰ ਦਿਖਾਉਣਾ ਮੈਂ ਇੱਕ ਲੋਹੇ ਦੀ ਕੜਾਹੀ ਦੇ ਵਿੱਚ ਕਿਵੇਂ ਭੁੰਨ ਰਹੇ ਹਾਂ ਅਸੀਂ ਇਹਨੂੰ। ਇਹਦੀ ਆਹ ਦੇਖੋ ਦੋਸਤੋ, ਲੋਹੇ ਦੀ ਕੜਾਹੀ ਦੇ ਵਿੱਚ ਇਸ ਨੂੰ ਚੰਗੀ ਤਰ੍ਹਾਂ ਬਰਾਊਨ ਕਰ ਲੈਣਾ। ਸਾਡੇ ਜ਼ਮਾਨੇ ਵੇਲੇ ਤਾਂ ਦੋਸਤੋ ਭੱਠੀਆਂ ਹੁੰਦੀਆਂ ਸੀ, ਹੈ ਨਾ, ਅਤੇ ਬੀਬੀ ਭੱਠੀ ਦੇ ਵਿੱਚ ਆਪਣੇ ਪੌਣੇ ਦੇ ਵਿੱਚ ਬੰਨ੍ਹ ਕੇ ਕਣਕ ਭੇਜ ਦਿੰਦੀ ਹੁੰਦੀ ਸੀ, ਲਓ ਬਣਾ ਲਿਓ, ਅਤੇ ਘਰੇ ਆ ਕੇ ਇਹਦੀਆਂ ਪਿੰਨੀਆਂ ਬਣਾਉਂਦੀਆਂ ਸੀ। ਦੋਸਤੋ, ਤੁਸੀਂ ਇਹ ਵੀਡੀਓ ਨੂੰ ਵਧੀਆ ਐਂਡ ਤੱਕ ਦੇਖਿਓ, ਸਕਿੱਪ ਨਾ ਕਰਿਓ, ਬਹੁਤ ਵਧੀਆ ਚੀਜ਼ ਬਣੂਗੀ, ਹੈ ਨਾ। ਅਤੇ ਜਿਹੜੇ ਜਿਹੜੇ ਵੀ ਬੰਦੇ ਨੇ ਇਹ ਪਿੰਨੀਆਂ ਖਾਧੀਆਂ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ, ਠੀਕ ਹੈ। ਅਤੇ ਇੱਕ ਇਹ ਵੀ ਦੱਸਿਓ ਵੀ ਤੁਸੀਂ ਇਹਨੂੰ ਕੀ ਕਹਿੰਦੇ ਹੋ, ਹੈ ਨਾ, ਇਹਦਾ ਨਾਂ ਕੀ ਆ। ਇਸ ਤਰ੍ਹਾਂ ਇਸ ਨੂੰ ਬਰਾਊਨ ਕਰ ਲੈਣਾ, ਜਾਣੀ ਥੋੜ੍ਹਾ ਜਿਹਾ ਲਾਲ ਕਰ ਲੈਣਾ, ਚੱਬ ਕੇ ਦੇਖ ਲੈਣਾ, ਜਦੋਂ ਵਧੀਆ ਕੁੜਕ ਜਿਹੀ ਹੋ ਜੇ, ਠੀਕ ਹੈ, ਤਾਂ ਇਹਦੇ ਵਿੱਚ ਗੁੜ ਮਿਕਸ ਕਰਨਾ। ਦਾਣੇ ਭੁੱਜ ਰਹੇ ਨੇ ਕੜਕ ਕੜਕ, ਤੁਹਾਨੂੰ ਸੁਣਦੀ ਹੋਵੇਗੀ, ਹੈ ਨਾ। ਦੋਸਤੋ, ਇਹੋ ਜਿਹੀਆਂ ਚੀਜ਼ਾਂ ਤੁਸੀਂ ਘਰੇ ਬਣਾ ਕੇ ਆਪਣੇ ਬੱਚਿਆਂ ਨੂੰ ਦਿਓ, ਠੀਕ ਹੈ। ਬਾਹਰਲੀਆਂ ਚੀਜ਼ਾਂ ਜਿਵੇਂ ਸਮੋਸੇ ਖਵਾਤੇ, ਬਰਗਰ ਖਵਾਤੇ, ਪੀਜ਼ਾ ਖਵਾਤਾ, ਹੈ ਨਾ, ਉਹ ਚੀਜ਼ਾਂ ਦੇਖੋ ਅੱਜ ਕੱਲ੍ਹ ਬੱਚੇ ਪ੍ਰੀ ਮਚਿਓਰ ਹੋ ਰਹੇ ਨੇ, ਹੈ ਨਾ। ਅਤੇ ਜਿਹੜੀ ਆਪਾਂ ਕੁਦਰ ਕਾਰਨ ਇਹੀ ਹੈ ਵੀ ਆਪਾਂ ਕੁਦਰਤੀ ਚੀਜ਼ਾਂ ਨਾਲੋਂ ਟੁੱਟ ਗਏ, ਠੀਕ ਹੈ। ਅਤੇ ਬੱਚਿਆਂ ਨੂੰ ਆਪਾਂ ਖੁਸ਼ੀ ਮਹਿਸੂਸ ਕਰਦੇ ਵੀ ਸਾਡੇ ਬੱਚੇ ਐਡਵਾਂਸ ਨੇ, ਪਰ ਇੱਕ ਸਮੇਂ ਤੋਂ ਪਹਿਲਾਂ ਬੱਚਾ ਜੇ ਪ੍ਰੀ ਮਚਿਓਰ ਹੁੰਦਾ, ਜ਼ਿਆਦਾ ਐਡਵਾਂਸ ਉਹਨੂੰ ਗਿਆਨ ਹੁੰਦਾ, ਤਾਂ ਉਹ ਬੱਚੇ ਲਈ ਘਾਤਕ ਹੁੰਦਾ, ਨੁਕਸਾਨਦਾਇਕ ਹੁੰਦਾ ਨਾ।
ਠੀਕ ਹੈ। ਤੁਸੀਂ ਵੀ ਘਰੇ ਇਹ ਚੀਜ਼ਾਂ ਦੇ ਸ਼ੌਂਕ ਆਪ, ਅਸਲ ਵਿੱਚ ਕੀ ਹੈ ਨਾ, ਘਰੇ ਸ਼ੌਂਕ ਹੋਣਾ ਚਾਹੀਦਾ। ਬੱਚਿਆਂ ਦੀ ਜਿਹੜੀ ਮਾਤਾ, ਉਹਨੂੰ ਸ਼ੌਂਕ ਹੋਣਾ ਚਾਹੀਦਾ ਵੀ ਮੈਂ ਬੱਚਿਆਂ ਨੂੰ ਕੀ ਬਣਾ ਕੇ ਖਵਾਉਣਾ, ਹੈ ਨਾ। ਅੱਜ ਕੱਲ੍ਹ ਤਾਂ ਬੁੜੀਆਂ ਤੁਹਾਨੂੰ ਪਤਾ ਹੀ ਆ ਪਿੰਡਾਂ ਦੇ ਵਿੱਚ, ਹੈ ਨਾ, ਪਿੰਡਾਂ ਦੇ ਵਿੱਚ ਕੀ ਸ਼ਹਿਰਾਂ ਦੇ ਵਿੱਚ ਥੋੜ੍ਹਾ ਜ਼ਿਆਦਾ ਹੈਗਾ। ਜੇ ਘਰੇ ਚਾਰ ਰਿਸ਼ਤੇਦਾਰ ਆ ਜਾਣ ਤਾਂ ਰੋਟੀ ਨਹੀਂ ਬਣਾਉਂਦੇ, ਕਹਿਣਗੀਆਂ ਭੱਜ ਕੇ ਸਮੋਸੇ ਫੜ ਲਿਆਓ, ਹੈ ਨਾ। ਦੇਖੋ ਇਹ ਭੁੱਜ ਕੇ ਬਿਲਕੁਲ ਬਰਾਊਨ ਹੋ ਗਈ ਅਤੇ ਦੇਖੋ ਇਹਦਾ ਰੰਗ ਕਿੰਨਾ ਰੰਗ ਪਿਆਰਾ ਹੋ ਗਿਆ ਨਾ। ਅਤੇ ਇਹਨੂੰ ਜਦੋਂ ਭੁੱਜ ਗਿਆ ਤਾਂ ਇਹਨੂੰ ਕੱਢ ਕੇ ਰੱਖ ਲੈਣਾ। ਲਓ ਦੋਸਤੋ, ਕਣਕ ਸਾਡੀ ਭੁੱਜ ਕੇ ਬਿਲਕੁਲ ਤਿਆਰ ਹੋ ਗਈ ਹੈ ਅਤੇ ਇਹ ਕੜਾਹੀ ਥੋੜ੍ਹੀ ਜਿਹੀ ਛੋਟੀ ਹੈ, ਅਸੀਂ ਹੁਣ ਇਸ ਨੂੰ ਥੋੜ੍ਹੀ ਜਿਹੀ ਵੱਡੀ ਕੜਾਹੀ ਦੇ ਵਿੱਚ ਪਾਵਾਂਗੇ। ਲਓ ਪਾਓ ਜੀ, ਫਿਰ ਵੱਡੀ ਕੜਾਹੀ 'ਚ ਪਾਓ ਇਹਨੂੰ। ਅਤੇ ਹੁਣ ਅਸੀਂ ਇਹਦੇ ਵਿੱਚ ਗੁੜ ਅਤੇ ਹੋਰ ਛੋਟੀ ਇਲਾਇਚੀ ਵਗੈਰਾ ਮਿਕਸ ਕਰਾਂਗੇ, ਕਿਉਂਕਿ ਗਰਮੀ ਦਾ ਮੌਸਮ ਆ, ਗਰਮ ਚੀਜ਼ਾਂ ਤਾਂ ਪਾ ਨਹੀਂ ਸਕਦੇ। ਇਹਦੇ ਵਿੱਚ ਆਪਾਂ ਸੌਂਫ ਪਾਵਾਂਗੇ, ਛੋਟੀ ਇਲਾਇਚੀ ਪਾਵਾਂਗੇ ਨਾ। ਅਤੇ ਦੇਖੋ ਬਹੁਤ ਘੈਂਟ ਚੀਜ਼ ਬਣੂਗੀ ਇਹ। ਆਹ ਦੇਖੋ ਦੋਸਤੋ, ਇਹਦੇ ਵਿੱਚ ਵੀਹ ਗ੍ਰਾਮ ਅਸੀਂ ਛੋਟੀ ਇਲਾਇਚੀ ਮਿਕਸ ਕੀਤੀ ਹੈ, ਪਾਊਡਰ ਬਣਾ ਲਿਆ, ਅਤੇ ਸੌ ਗ੍ਰਾਮ ਇਹਦੇ ਵਿੱਚ ਅਸੀਂ ਸੌਂਫ ਦਾ ਪਾਊਡਰ ਬਣਾ ਲਿਆ। ਅਤੇ ਹੁਣ ਇਹਨੂੰ ਪਹਿਲਾਂ ਗੁੜ ਪਾਉਣ ਤੋਂ ਪਹਿਲਾਂ ਇਹਨੂੰ ਮਿਕਸ ਕਰ ਲਾਂਗੇ ਇਹਦੇ ਵਿੱਚ। ਪਾਓ ਜੀ। ਬੜੀ ਖੁਸ਼ਬੂ ਬਹੁਤ ਘੈਂਟ ਆ ਰਹੀ ਹੈ, ਹੈਂ ਇਲਾਇਚੀ ਅਤੇ ਸੌਂਫ ਦੀ ਆ ਰਹੀ ਹੈ ਖੁਸ਼ਬੂ। ਇਹਦੇ ਵਿੱਚ ਦੋਸਤੋ ਤੁਸੀਂ ਅਜਵਾਇਣ ਵੀ ਪਾ ਸਕਦੇ ਹੋ, ਥੋੜ੍ਹੀ ਜਿਹੀ ਥੋੜ੍ਹੀ ਜਿਹੀ ਪਾਉਣੀ ਆ, ਥੋੜ੍ਹੀ ਅਜਵਾਇਣ ਵੀ ਪਾ ਸਕਦੇ ਹੋ। ਬਹੁਤ ਘੈਂਟ ਚੀਜ਼ ਬਣੇਗੀ। ਲਿਆਓ ਜੀ, ਹੁਣ ਪਾਓ ਇਹਦੇ ਵਿੱਚ ਗੁੜ। ਦੋ ਕਿੱਲੋ ਕਣਕ ਅਤੇ ਇਹਦੇ ਵਿੱਚ ਕਿੱਲੋ ਤੋਂ ਥੋੜ੍ਹਾ ਜਿਹਾ ਜ਼ਿਆਦਾ ਗੁੜ ਪਾਇਆ ਸੀ। ਤੁਸੀਂ ਆਪਣੇ ਸਵਾਦ ਦੇ ਅਨੁਸਾਰ ਇਹਦੇ ਵਿੱਚ ਗੁੜ ਵੱਧ ਘੱਟ ਵੀ ਕਰ ਸਕਦੇ ਹੋ, ਹੈ ਨਾ। ਅਤੇ ਹੁਣ ਅਸੀਂ ਇਹਦੇ ਵਿੱਚ ਕਿੱਲੋ ਤੋਂ ਥੋੜ੍ਹਾ ਜਿਹਾ ਜ਼ਿਆਦਾ ਗੁੜ ਪਾਇਆ ਅਤੇ ਖੁਸ਼ਬੂ ਇਹਦੀ ਬਹੁਤ ਘੈਂਟ ਆ ਰਹੀ ਹੈ, ਕਿਉਂਕਿ ਇਹਦੇ ਵਿੱਚ ਸੌਂਫ ਪਾ ਲਈ ਨਾ ਆਪਾਂ, ਸੌਂਫ ਅਤੇ ਛੋਟੀ ਇਲਾਇਚੀ ਮਿਕਸ ਕੀਤੀ ਹੈ ਜੀ, ਬਹੁਤ ਘੈਂਟ ਖੁਸ਼ਬੂ ਆ ਰਹੀ ਹੈ। ਆਪਾਂ ਨੇ ਗੁੜ ਨੂੰ ਪਹਿਲਾਂ ਇਸ ਤਰ੍ਹਾਂ ਕੁੱਟ ਕੇ ਬਰੀਕ ਕਰ ਲੈਣਾ, ਫਿਰ ਇਹਦੇ ਵਿੱਚ ਗਰਮ ਗਰਮ ਦੇ ਵਿੱਚ ਆਪਾਂ ਗੁੜ ਨੂੰ ਮਿਕਸ ਕਰਾਂਗੇ। ਚਲੋ ਕਰੋ, ਹੋ ਗਈ ਜੀ ਇਹ ਤੁਹਾਡਾ ਬਰੀਕ ਹੋ ਗਿਆ ਗੁੜ?
ਹਾਂਜੀ।
ਕਰੋ, ਚਲੋ ਮਿਕਸ ਕਰੋ ਫਿਰ ਇਹਦੇ ਵਿੱਚ ਗੁੜ ਨੂੰ।
ਪਹਿਲਾਂ ਅੱਧਾ ਗੁੜ ਪਾ ਕੇ ਆਪਾਂ ਇਹਨੂੰ ਵਿੱਚ ਮਿਕਸ ਕਰ ਲਾਂਗੇ, ਹੈ ਨਾ। ਤੁਹਾਨੂੰ ਲੱਗੇ ਵੀ ਗੁੜ ਘੱਟ ਹੈ ਤਾਂ ਤੁਸੀਂ ਇਹਦੇ ਵਿੱਚ ਹੋਰ ਵੀ ਪਾ ਸਕਦੇ ਹੋ, ਆਪਣੇ ਸਵਾਦ ਅਨੁਸਾਰ ਤੁਸੀਂ ਮਿਕਸ ਕਰ ਸਕਦੇ ਹੋ। ਪਰ ਮੇਰੇ ਹਿਸਾਬ ਨਾਲ ਵੀ ਦੋ ਕਿੱਲੋ ਦੇ ਵਿੱਚ ਕਿੱਲੋ ਗੁੜ ਬਹੁਤ ਹੁੰਦਾ, ਕਿਉਂਕਿ ਇਹਨੇ ਥੋੜ੍ਹਾ ਮੇਲਟ ਹੋ ਜਾਣਾ, ਥੋੜ੍ਹਾ ਜਿਹਾ ਲਿਕੁਇਡ ਹੋ ਜਾਣਾ। ਦੁਬਾਰਾ ਮਿਕਸ ਕਰ। ਅਤੇ ਇਸ ਤਰ੍ਹਾਂ ਆਪਾਂ ਇਸ ਤਰ੍ਹਾਂ ਆਪਾਂ ਥੋੜ੍ਹਾ ਥੋੜ੍ਹਾ ਪਾ ਕੇ ਇਹਨੂੰ ਮਿਕਸ ਕਰਦੇ ਜਾਣਾ, ਕਿਉਂਕਿ ਵੀ ਇੱਕਦਮ ਇਕੱਠਾ ਨਾ ਹੋਵੇ ਨਾ। ਬਹੁਤ ਘੈਂਟ ਚੀਜ਼ ਬਣ ਗਈ ਦੋਸਤੋ, ਬਹੁਤ ਘੈਂਟ। ਤੁਸੀਂ ਘਰੇ ਬਣਾ ਕੇ ਖਾ ਕੇ ਦੇਖਿਓ ਅਤੇ ਕਮੈਂਟ ਬਾਕਸ ਦੇ ਵਿੱਚ ਮੈਨੂੰ ਲਿਖ ਕੇ ਦੱਸੋ ਵੀ ਕਿਸ ਤਰ੍ਹਾਂ ਦੀ ਚੀਜ਼ ਬਣੀ। ਇਹਨੂੰ ਸਵੇਰੇ ਤੁਸੀਂ ਚਾਹ ਨਾਲ ਵੀ ਖਾ ਸਕਦੇ ਹੋ, ਦੁਪਹਿਰੇ ਵੀ ਖਾ ਸਕਦੇ ਹੋ, ਹੈ ਨਾ। ਜਦੋਂ ਮਰਜ਼ੀ ਇਸ ਨੂੰ ਤੁਸੀਂ ਸਵੇਰੇ ਨਾਸ਼ਤੇ ਟਾਈਮ ਵੀ ਖਾ ਸਕਦੇ ਹੋ ਅਤੇ ਦੁਪਹਿਰ ਨੂੰ ਚਾਹ ਦੇ ਨਾਲ ਵੀ ਖਾ ਸਕਦੇ ਹੋ। ਬਹੁਤ ਘੈਂਟ ਚੀਜ਼ ਬਣੀ ਦੋਸਤੋ। ਇਹ ਘਰੇਲੂ ਚੀਜ਼ਾਂ, ਪੁਰਾਣੇ ਜ਼ਮਾਨੇ ਦੇ ਵਿੱਚ ਘਰੇਲੂ ਚੀਜ਼ਾਂ ਖਾਂਦੇ ਸੀ ਲੋਕ, ਚੂਰੀਆਂ ਖਾਂਦੇ ਸੀ, ਹੈ ਨਾ। ਅੱਜ ਕੱਲ੍ਹ ਬੱਚਿਆਂ ਨੂੰ ਖਵਾ ਦਿਓ ਕੁਰਕੁਰੇ, ਕੋਲਡ ਡਰਿੰਕ, ਸਟਿੰਗ, ਲਟਰਮ ਪਟਰਮ, ਪਤਾ ਨਹੀਂ ਕੀ ਕੀ ਬੱਚੇ ਪੀਂਦੇ ਨੇ, ਹੈ ਨਾ। ਪੁਰਾਣੇ ਜ਼ਮਾਨੇ ਦੇ ਵਿੱਚ ਤਾਂ ਕੱਚਾ ਦੁੱਧ ਪੀਂਦੇ ਹੁੰਦੇ ਸੀ ਮੱਝ ਦਾ, ਨਾਲੇ ਮੱਝ ਚੋਣੀ ਨਾਲੇ ਦੁੱਧ ਪੀਣਾ, ਚੋਣ ਸਾਰ ਕੱਚਾ ਦੁੱਧ ਪੀਂਦੇ ਹੁੰਦੇ। ਦੇਖ ਲਓ ਕਿਹੋ ਜਿਹੇ ਜਵਾਨ ਹੁੰਦੇ ਸੀਗੇ ਪਹਿਲਾਂ, ਮਾ ਮਾਵਾਂ ਦੇ ਪੁੱਤ ਇਹੋ ਜਿਹੇ ਸੂਰਮੇ ਪੈਦਾ ਹੁੰਦੇ ਸੀਗੇ। ਗੁੜ ਮਿਕਸ ਹੋ ਕੇ ਸਾਡਾ ਮਟੀਰੀਅਲ ਬਿਲਕੁਲ ਤਿਆਰ ਹੈ ਜੀ। ਪਿੰਨੀਆਂ ਬਣ ਰਹੀਆਂ ਨੇ। ਪਿੰਨੀਆਂ ਥੋੜ੍ਹੀਆਂ ਜਿਹੀਆਂ ਜੁੜਦੀਆਂ ਘੱਟ ਹੁੰਦੀਆਂ ਨੇ, ਬਣਾਉਣੀਆਂ ਔਖੀਆਂ ਨੇ। ਆਹ ਦੇਖੋ, ਪਿੰਨੀਆਂ ਬਿਲਕੁਲ ਤਿਆਰ ਹੋ ਗਈਆਂ। ਤਾਂ ਤੁਸੀਂ ਕੀ ਕਰਨਾ, ਆਪਣੇ ਹੱਥ 'ਤੇ ਨਾ ਇੱਕ ਲਿਫਾਫਾ ਚੜ੍ਹਾ ਲੈਣਾ, ਮੋਮੀ ਕਾਗਜ਼ ਦਾ ਲਿਫਾਫਾ, ਅਤੇ ਉਹਤੇ ਥੋੜ੍ਹਾ ਜਿਹਾ ਘਿਓ ਲਾ ਲੈਣਾ ਲਿਫਾਫੇ ਨਾਲ। ਦੇਖੋ, ਇਸ ਤਰ੍ਹਾਂ ਪਿੰਨੀ ਬਣ ਜੂਗੀ, ਠੀਕ ਹੈ। ਬਹੁਤ ਟੇਸਟੀ ਪਿੰਨੀਆਂ ਬਣ ਜਾਂਦੀਆਂ ਦੋਸਤੋ ਇਹ।
ਹਾਂਜੀ ਦੋਸਤੋ, ਇਹ ਸੀ ਰੈਸਪੀ ਘਰੇ ਆਪਣੇ ਬਣਾਉਣ ਵਾਲੀਆਂ ਕਣਕ ਦੀਆਂ ਪਿੰਨੀਆਂ। ਇਹ ਦੋਸਤੋ ਇੱਕ ਬਹੁਤ ਹੀ ਘਰੇਲੂ ਪੌਸ਼ਟਿਕ ਆਹਾਰ ਹੈ। ਮੈਂ ਤਾਂ ਕਹਿਣਾ ਵੀ ਆਪਣੇ ਬੱਚਿਆਂ ਨੂੰ ਕੁਰਕੁਰੇ ਕਰਕਰਿਆਂ ਤੋਂ, ਲੇਜ਼ ਲੂਜ਼ ਤੋਂ, ਹੈ ਨਾ, ਜਿਹੜੀਆਂ ਬਣਾਉਟੀ ਚੀਜ਼ਾਂ ਨੇ, ਇਹਨਾਂ ਤੋਂ ਬਚਾਓ। ਘਰੇ ਬਣਾ ਕੇ ਇਸ ਤਰ੍ਹਾਂ ਦੀਆਂ ਚੀਜ਼ਾਂ ਬਣਾ ਕੇ ਦਿਓ ਆਪਣੇ ਬੱਚਿਆਂ ਨੂੰ, ਤੇ ਤਾਂ ਕਿ ਤੁਹਾਡੇ ਬੱਚੇ ਹੈਲਦੀ ਹੋਣ, ਆਪਣਾ ਸਾਰਾ ਸਮਾਜ ਵਧੀਆ ਹੈਲਦੀ ਹੋਵੇ ਦੋਸਤੋ। ਅਤੇ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ ਅਤੇ ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਦੋਸਤੋ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਤੁਹਾਨੂੰ ਹੋਰ ਵੀ ਬਹੁਤ ਵਧੀਆ, ਬਹੁਤ ਹੀ ਵਧੀਆ, ਬਹੁਤ ਵਧੀਆ ਮੈਟਰ ਪਿਆ ਮੇਰੇ ਕੋਲੇ, ਵਧੀਆ ਤੋਂ ਵਧੀਆ ਤੁਹਾਨੂੰ ਮਟੀਰੀਅਲ ਦੇਊਂਗਾ। Thank you ਦੋਸਤੋ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।